ਆਸਾ ਮਹਲਾ ਪਹਿਲਾ। ਏਕ ਨ ਭਰੀਐ ਗੁਣ ਕਰ ਧੋਵਾਂ, ਮੇਰਾ ਸ਼ਹਿ ਜਾਗੈ ਹੂੰ ਨਿਸ ਭਰ ਸੋਵਾਂ। ਇਉ ਕਿਉ ਕੰਤ ਪਿਆਰੀ ਹੋਵਾਂ, ਸ਼ਹਿ ਜਾਗੈ ਹੂੰ ਨਿਸ ਭਰ ਸੋਵਾਂ। ਰਹਾਉ। ਆਸ ਪਿਆਸੀ ਸੇਜੈ ਆਵਾਂ, ਆਗੈ ਸ਼ਹਿ ਪਾਵਾਂ ਕੇ ਨਾ ਪਾਵਾਂ। ਕਿਆ ਜਾਣਾ ਕਿਆ ਹੋਏਗਾ ਰੀ ਮਾਈ, ਹਰ ਦਰਸ਼ਨ ਬਿਨ ਰੈਨ ਨ ਜਾਈ। ਰਹਾਉ। ਪ੍ਰੇਮ ਨ ਚਾਖਿਆ ਮੇਰੀ ਤਿਸ ਨ ਬੁਝਾਨੀ, ਗਿਆ ਸੋ ਜੋਬਨ ਧਨ ਕੋ ਪਛੁਤਾਨੀ। ਅਜੈ ਸੁਜਾਗੂੰ ਆਸ ਪਿਆਸੀ, ਭਈ ਲੈ ਉਦਾਸੀ ਰਹੂੰ ਨਿਰਾਸੀ। ਰਹਾਉ। ਹਉਮੈ ਖੋਇ ਕਰੇ ਸ਼ਿੰਗਾਰ, ਤੋ ਕਾਮਨ ਸੇਜੈ ਰਵੈ ਪਤਾਰ। ਤੋ ਨਾਨਕ ਕੰਤੈ ਮਨ ਭਾਵੈ, ਛੋਡ ਵਡਾਈ ਆਪਣੇ ਖਸਮ ਸਮਾਵੈ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਸ਼ਬਦ ਨੰਬਰ 26ਵਾਂ ਗੁਰੂ ਨਾਨਕ ਸਾਹਿਬ ਜੀ ਦਾ ਆਸਾ ਰਾਗ ਅੰਦਰ ਪੰਨਾ 356 ਤੇ ਸੁਭਾਇਮਾਨ ਹੈ। ਇਸ ਸ਼ਬਦ ਵਿੱਚ ਅਕਸਰ ਸ਼ਬਦਾਂ ਵਿੱਚ ਇੱਕ ਇੱਕ ਰਹਾਉ ਦੀ ਪੰਕਤੀ ਹੁੰਦੀ ਹੈ, ਜ਼ਿਆਦਾ ਜ਼ਿਆਦਾ ਦੋ, ਪਰ ਇਸ ਸ਼ਬਦ ਵਿੱਚ ਚਾਰ ਰਹਾਉ ਦੀਆਂ ਪੰਕਤੀਆਂ ਨੇ। ਭਾਵ ਚਾਰ ਮੁੱਖ ਗੱਲਾਂ, ਕੇਂਦਰੀ ਗੱਲਾਂ ਗੁਰੂ ਸਾਹਿਬ ਇਸ ਸ਼ਬਦ ਰਾਹੀਂ ਸਮਝਾ ਰਹੇ ਨੇ। ਪਹਿਲੀ ਹੈ, ਹੂੰ ਕਿਉ ਕੰਤ ਪਿਆਰੀ ਹੋਵਾਂ, ਸ਼ਹਿ ਜਾਗੈ ਹੂੰ ਨਿਸ ਭਰ ਸੋਵਾਂ। ਇਉਂ ਕਿਉ ਕੰਤ ਪਿਆਰੀ, ਇਵੇਂ ਦਾ ਜੀਵਨ ਜਿਉ ਕੇ, ਜਿੱਦਾਂ ਦਾ ਜੀਵਨ ਮੈਂ ਜਿਉ ਰਹੀ ਹਾਂ, ਜਿੱਦਾਂ ਦੀ ਸੁਰਤੀ ਬਿਰਤੀ ਮੇਰੀ ਹੈ, ਇਉਂ ਕਿਉ ਕੰਤ ਪਿਆਰੀ ਹੋਵਾਂ। ਇਸ ਤਰ੍ਹਾਂ ਮੈਂ ਆਪਣੇ ਉਸ ਕੰਤ ਪਤੀ ਪਰਮਾਤਮਾ ਦੀ ਪਿਆਰੀ ਕਿਵੇਂ ਹੋ ਸਕਦੀ ਹਾਂ? ਉਹਦਾ ਪਿਆਰ ਕਿਵੇਂ ਪ੍ਰਾਪਤ ਕਰ ਸਕਦੀ, ਉਹਦੀ ਨਜ਼ਰਾਂ 'ਚ ਕਿਵੇਂ ਕਬੂਲ ਹੋ ਸਕਦੀ ਹਾਂ? ਸ਼ਹਿ ਜਾਗੈ ਹੂੰ ਨਿਸ ਭਰ ਸੋਵਾਂ। ਸ਼ਹਿ ਮਾਅਨੇ ਮਾਲਕ ਖਸਮ, ਉਹ ਖਸਮ ਪਰਮਾਤਮਾ ਤੇ ਜਾਗਰਤ ਅਵਸਥਾ, ਸੁਚੇਤ ਅਵਸਥਾ ਵਿੱਚ ਹੈ। ਹੂੰ ਨਿਸ ਭਰ ਸੋਵਾਂ, ਪਰ ਮੈਂ ਰਾਤ ਭਰ ਸੁੱਤੀ ਰਹਿੰਦੀ ਹਾਂ। ਆਪਣੇ ਜੀਵਨ ਦੀ ਰੈਣ ਜਿਹੜੀ ਹੈ, ਰੈਣ ਵਿਹਾਣੀ ਪਛੋਤਾਨੀ, ਉੱਠ ਚੱਲੀ ਗਈ ਨਿਰਾਸ਼, ਕਿਉਂਕਿ ਮੈਂ ਵਿਕਾਰਾਂ ਵਿੱਚ, ਮੋਹ ਮਾਇਆ ਵਿੱਚ, ਹਉਮੈ ਦੇ ਪ੍ਰਭਾਵ ਥੱਲੇ ਗਫਲਤ ਦੀ ਨੀਂਦ ਸੁੱਤੀ। ਜਾਗ ਲਿਓ ਰੇ ਮਨਾ ਜਾਗ ਲਿਓ, ਕਹਾਂ ਗਾਫਲ ਸੋਇਆ, ਜੋ ਧਨ ਉਪਜਿਆ ਸੋ ਭੀ ਸੰਗ ਨਾ ਹੋਆ। ਬੰਦਾ ਇਸ ਸਰੀਰ ਜਿਹੜਾ ਨਾਲ ਨਹੀਂ ਜਾਂਦਾ, ਮੋਹ ਮਾਇਆ ਦੇ ਪਦਾਰਥ ਜਿਹੜੇ ਨਾਲ ਨਹੀਂ ਜਾਂਦੇ, ਤੇ ਸਾਰਾ ਦਿਨ ਰਾਤ ਜ਼ਿੰਦਗੀ ਦੀ ਇਹੋ ਹੀ ਕਰਮ ਕਰਦਿਆਂ ਬਤੀਤ ਕਰ ਦਿੰਦਾ ਹੈ। ਉਹ ਗੁਣ ਨਹੀਂ ਵਿਆਜਦਾ, ਉਹ ਗੁਣ ਗ੍ਰਹਿਣ ਨਹੀਂ ਕਰਦਾ, ਜਿਨ੍ਹਾਂ ਕਰਕੇ ਮਾਲਕ ਪ੍ਰਭੂ ਦੀ ਨਜ਼ਰਾਂ ਵਿੱਚ ਇਹ ਕਬੂਲ ਹੋ ਜਾਵੇ, ਮਾਲਕ ਦੀ ਨਜ਼ਰਾਂ ਵਿੱਚ ਮਨਜ਼ੂਰ ਹੋ ਜਾਵੇ। ਇਹ ਲਫ਼ਜ਼ ਜਿਹੜਾ ਆਇਆ ਨਾ, ਸ਼ਹਿ ਜਾਗੈ ਹੂੰ ਨਿਸ ਭਰ, ਇਸ ਨੂੰ ਅਸੀਂ ਸ਼ੋਹ ਪੜ੍ਹਦੇ ਹਾਂ, ਕਿਤੇ ਸ਼ਹਿ, ਕਿਤੇ ਸ਼ੋਹ। ਇਹ ਲਫ਼ਜ਼ ਸ਼ਹਿ ਹੀ ਪੜ੍ਹਨਾ, ਚਾਹੇ ਔਂਕੜ ਵਾਲਾ, ਚਾਹੇ ਸਿਹਾਰੀ ਵਾਲਾ, ਚਾਹੇ ਮੁਕਤਾ ਹੈ ਹਾਹਾ, ਕਿਉਂਕਿ ਇਹ ਨਾਮ ਹੈ, ਜਿਸ ਨੂੰ ਅਸੀਂ ਇੰਗਲਿਸ਼ 'ਚ ਨਾਊਨ ਕਹਿੰਦੇ ਹਾਂ। ਨਾਮ ਲਫ਼ਜ਼ ਜਿਹੜੇ ਗੁਰਬਾਣੀ ਵਿੱਚ ਆਉਂਦੇ ਨੇ, ਉਹਨਾਂ ਦੇ ਔਂਕੜ ਸਿਹਾਰੀਆਂ ਨਹੀਂ ਪੜ੍ਹੇ ਜਾਂਦੇ। ਤਾਂ ਉਹ ਲਫ਼ਜ਼ ਸ਼ਹਿ ਹੀ ਹੈ, ਇਸ ਨੂੰ ਅਸੀਂ ਨਾ ਸ਼ੋਹ ਪੜ੍ਹਨਾ, ਨਾ ਕੁਝ ਹੋਰ ਉਚਾਰਨ ਕਰਨਾ ਹੈ।
ਤੋ ਇਹ ਪਹਿਲੀ ਗੱਲ ਇਹ ਸੀ ਕਿ ਮੈਂ ਗਫਲਤ ਨੀਂਦ ਮੋਹ ਮਾਇਆ ਵਿੱਚ ਦੂਜੇ ਭਾਵ ਵਿੱਚ ਸੁੱਤੀ ਪਈ ਹਾਂ, ਪਰ ਪ੍ਰਮਾਤਮਾ ਇਹਨਾਂ ਪ੍ਰਭਾਵਾਂ ਹੇਠ ਨਹੀਂ ਹੈ, ਉਹ ਇਹਨਾਂ ਪ੍ਰਭਾਵਾਂ ਤੋਂ ਮੁਕਤ ਹੈ। ਉਹ ਜਾਗਰਿਤ ਅਵਸਥਾ ਵਿੱਚ ਹੈ, ਮੈਂ ਸੁੱਤੀ ਹੋਈ ਹਾਂ ਮਾਨੋ ਗਫਲਤ ਦੀ ਨੀਂਦ ਵਿੱਚ। ਇਸ ਤਰੀਕੇ ਨਾਲ ਮੈਂ ਪ੍ਰਭੂ ਦਾ ਪਿਆਰ ਕਿਵੇਂ ਪ੍ਰਾਪਤ ਕਰ ਸਕਦੀ ਹਾਂ? ਏਕ ਨਾ ਭਰੀਆ ਗੁਣ ਕਰ ਧੋਵਾਂ, ਕਿਤੇ ਇੱਕ ਔਗਣ ਨਾਲ ਮੈਂ ਭਰੀ ਹੋਵਾਂ। ਏਕ ਨਾ ਭਰੀਆ, ਕਿਸੇ ਇੱਕ ਗੁਣ ਨਾਲ ਨਹੀਂ ਭਰੀ ਹੋਈ, ਬਲਕਿ ਬੇਅੰਤ ਔਗਣਾਂ ਵਿੱਚ ਮੈਂ ਗ੍ਰਸਤ ਹਾਂ। ਗੁਣ ਕਰ ਧੋਵਾਂ, ਕਿਵੇਂ ਮੈਂ ਗੁਣ ਗ੍ਰਹਿਣ ਕਰਕੇ ਇਹਨਾਂ ਔਗਣਾਂ ਨੂੰ ਧੋ ਲਵਾਂ? ਇੱਕ ਔਗਣ ਨਹੀਂ ਹੈ, ਬਹੁਤ ਔਗਣ ਹਨ। ਉਹਨਾਂ ਲਈ ਬਹੁਤੇ ਗੁਣ ਧਾਰਨੇ ਪੈਣਗੇ, ਜਿਹੜੇ ਕਿ ਮੇਰੇ ਵੱਸ ਦੀ ਗੱਲ ਨਹੀਂ, ਮੇਰੇ ਕੋਲੋਂ ਇਹ ਨਹੀਂ ਹੋ ਰਿਹਾ। ਮੇਰਾ ਸ਼ਹਿ ਜਾਗੈ ਹੂੰ ਨਿਸਭਰ ਸੋਵਾਂ। ਮੇਰਾ ਮਾਲਕ ਸਦਾ ਜਾਗਰਿਤ ਅਵਸਥਾ ਵਿੱਚ ਹੈ, ਸੁਚੇਤ ਅਵਸਥਾ ਵਿੱਚ ਹੈ। ਉਹ ਤੇ ਇਹਨਾਂ ਵਿਕਾਰਾਂ 'ਚ ਖਚਤ ਨਹੀਂ, ਉਹ ਅੱਲਾ ਪਾਕੰ ਦਰ ਪਾਕ ਹੈ। ਤੋ ਮੈਂ ਜਿਹੜਾ ਕਿ ਵਿਕਾਰਾਂ ਵਿੱਚ, ਮੋਹ ਮਾਇਆ ਵਿੱਚ ਲਿੰਬੜਿਆ ਹੋਇਆ, ਔਗਣਾਂ ਦਾ ਭਰਿਆ ਹੋਇਆ, ਮੈਂ ਇਹ ਜੀਵ ਇਸਤਰੀ ਉਹਦੇ ਵਿੱਚ ਕਿਸ ਤਰ੍ਹਾਂ ਸਮਾ ਸਕਾਂ? ਉਹ ਤੇ ਇਹਨਾਂ ਵਿਕਾਰਾਂ ਤੋਂ ਮੁਕਤ ਹੈ, ਪਾਕ ਪਵਿੱਤਰ ਹੈ। ਜਿੰਨੀ ਦੇਰੀ ਮੇਰਾ ਮਨ ਔਗਣ ਤਿਆਗ ਕੇ ਗੁਣਾਂ ਨਾਲ ਪਾਕ ਪਵਿੱਤਰ ਨਹੀਂ ਹੋ ਜਾਂਦਾ, ਮੈਂ ਉਹਦੇ ਕਿਵੇਂ ਸਮਾ ਸਕਦਾ? ਇਸ ਲਈ ਮੈਂ ਚਿੰਤਾ 'ਚ ਹਾਂ ਕਿ ਇਉਂ ਕਿਉਂ ਕੰਤ ਪਿਆਰੀ ਹੋਵਾਂ ਮੈਂ, ਇਸ ਤਰ੍ਹਾਂ ਮੈਂ ਮਾਲਕ ਦੀ ਪਿਆਰੀ ਕਿਵੇਂ ਬਣ ਜਾਵਾਂ? ਆਸ ਪਿਆਸੀ ਸੇਜੈ ਆਵਾਂ, ਆਗੈ ਸ਼ਹਿ ਪਾਵਾਂ ਕਿ ਨਾ ਪਾਵਾਂ। ਆਸ ਤੇ ਹੈ ਮੇਰੇ ਅੰਦਰ, ਮੇਰੇ ਅੰਦਰ ਪਿਆਸ, ਆਸ ਤੇ ਹੈ, ਪਿਆਸ ਵੀ ਹੈ, ਆਸ ਵੀ ਹੈ। ਸੇਜੈ ਆਵਾਂ, ਮੈਂ ਹਿਰਦੇ ਦੀ ਸੇਜ ਤੇ ਆ ਕੇ ਉਸ ਪਰਮਾਤਮਾ ਦਾ ਅਨੁਭਵ ਕਰਨ ਦੇ ਯਤਨ ਕਰਦੀ ਹਾਂ ਕਿ ਮੈਨੂੰ ਅਨੁਭਵ ਹੋ ਜਾਏ, ਮੈਨੂੰ ਆਪਣੇ ਅੰਦਰੋਂ ਉਹਦਾ ਮੇਲ ਹੋ ਜਾਏ। ਸੇਜੈ ਆਵਾਂ, ਆਗੈ ਸ਼ਹਿ ਪਾਵਾਂ ਕਿ ਨਾ ਪਾਵਾਂ। ਅੱਗੇ ਮੈਨੂੰ ਮਾਲਕ ਚਾਹੇਗਾ ਕਿ ਨਹੀਂ ਚਾਹੇਗਾ, ਇਹ ਮੇਰੇ ਵੱਸ ਦੀ ਗੱਲ ਨਹੀਂ, ਕਿਉਂਕਿ ਮੇਰੇ ਵਿੱਚ ਕੋਈ ਦਾਅਵਾ ਹੀ ਨਹੀਂ ਹੈ ਉਹਨਾਂ ਗੁਣਾਂ ਦਾ, ਜਿਨ੍ਹਾਂ ਕਰਕੇ ਪ੍ਰਭੂ ਦੀ ਨਜ਼ਰਾਂ ਵਿੱਚ ਬੰਦਾ ਕਬੂਲ ਹੁੰਦਾ, ਜੇ ਹਿਰਦੇ ਚੋਂ ਉਸ ਦਾ ਪ੍ਰਕਾਸ਼ ਮਹਿਸੂਸ ਹੁੰਦਾ ਹੈ। ਉਸ ਯੋਗ ਤੇ ਮੈਂ ਅਜੇ ਆਪਣੇ ਆਪ ਨੂੰ ਮਹਿਸੂਸ ਨਹੀਂ ਕੀਤਾ, ਤੇ ਹੁਣ ਪ੍ਰਭੂ ਨੂੰ ਕਿਵੇਂ ਪਾਵਾਂਗੀ, ਨਾ ਪਾਵਾਂਗੀ, ਇਹ ਮੈਂ ਚਿੰਤਾ 'ਚ ਹੀ ਹਾਂ। ਇਸ ਲਈ ਕਿਆ ਜਾਣਾ ਕਿਆ ਹੋਏਗਾ ਰੀ ਮਾਈ, ਹਰ ਦਰਸ਼ਨ ਬਿਨ ਰਹਿਣ ਨਾ ਜਾਈ। ਇਹ ਦੂਜੀ ਰਹਾਉ ਆ ਗਈ ਕਿ ਮੇਰੀ ਇਹ ਅਵਸਥਾ ਹੈ ਕਿ ਮੈਂ ਗਫਲਤ ਦੀ ਨੀਂਦ ਸੁੱਤੀ ਪਈ ਹਾਂ ਮੋਹ ਮਾਇਆ ਦੇ ਰੰਗ ਵਿੱਚ, ਤੇ ਪ੍ਰਭੂ ਇਹਨਾਂ ਮੋਹ ਮਾਇਆ ਦੀ ਪਕੜ ਤੋਂ ਉੱਚਾ ਹੈ। ਮੈਂ ਉਹ ਗੁਣ ਕਿਵੇਂ ਗ੍ਰਹਿਣ ਕਰਕੇ ਉਹਦੇ ਵਿੱਚ ਸਮਾ ਸਕਦੀ ਹਾਂ? ਇਸ ਲਈ ਮੈਂ ਬੜੀ ਚਿੰਤਾ 'ਚ ਹਾਂ। ਤੇ ਇਸ ਲਈ ਕਿਆ ਜਾਣਾ ਕਿਆ ਹੋਏਗਾ ਰੀ ਮਾਈ, ਹੇ ਮਾਂ, ਕੀ ਬਣੇਗਾ ਮੇਰਾ, ਕੀ ਹੋਏਗਾ, ਮੈਂ ਕਿਵੇਂ ਸਮਾਵਾਂਗੀ? ਹਰ ਦਰਸ਼ਨ ਬਿਨ ਰਹਿਣ ਨਾ ਜਾਈ, ਮੈਨੂੰ ਦਰਸ਼ਨਾਂ ਦੀ ਪਿਆਸ ਤੇ ਹੈ। ਇਹ ਵੀ ਬੜੀ ਧੰਨ ਭਾਗਾਂ ਦੀ ਗੱਲ ਹੈ ਕਿ ਇਹ ਜੀਵ ਇਸਤਰੀ ਇਹ ਮਹਿਸੂਸ ਕਰੇ ਕਿ ਮੈਨੂੰ ਦਰਸ਼ਨਾਂ ਦੀ ਤਾਂਘ ਹੈ, ਪਿਆਸ ਹੈ, ਕਿਉਂਕਿ ਜਿਸ ਜਨ ਨੂੰ ਪਰਮਾਤਮਾ ਦੇ ਦਰਸ਼ਨ ਦੀ ਪਿਆਸ ਜਾਂ ਭੁੱਖ ਹੋਵੇ, ਤੋ ਉਹ ਹੀ ਪ੍ਰਭੂ ਨੂੰ ਪ੍ਰਾਪਤ ਕਰਨ ਦੇ ਯਤਨ ਵੀ ਕਰਦਾ ਹੈ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਇ ਚਲੀਐ ਦੂਖ।
ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾ ਕੈ ਬਲ ਬਲ ਜਾਸਾਂ। ਗੁਰੂ ਜੀ ਕਹਿੰਦੇ, ਮੈਂ ਬਲਿਹਾਰ ਜਾਵਾਂ ਜਿਨ੍ਹਾਂ ਨੂੰ ਭੁੱਖ ਹੈ, ਜਿਨ੍ਹਾਂ ਨੂੰ ਪਿਆਸ ਹੈ। ਐਸੀ ਜੀਵ ਇਸਤਰੀ ਧੰਨ ਭਾਗਾਂ ਵਾਲੀ ਹੈ, ਜੇ ਉਹਦੇ ਅੰਦਰ ਇਹ ਤਾਂਘ ਜਾਗ ਪਈ ਕਿ ਕਿਆ ਜਾਣਾ ਕਿਆ ਹੋਏਗਾ ਰੀ ਮਾਈ, ਹਰ ਦਰਸ਼ਨ ਬਿਨ ਰਹਿਣ ਨਾ ਜਾਈ। ਮੈਂ ਤੇ ਪ੍ਰਭੂ ਦਰਸ਼ਨਾਂ ਦੀ ਮੇਰੇ ਅੰਦਰ ਬੜੀ ਤਾਂਘ ਹੈ, ਰਹਿਣ ਨਹੀਂ ਹੁੰਦਾ, ਪਰ ਦਰਸ਼ਨ ਹੋਣ ਕਿਵੇਂ? ਮੈਂ ਉਹਨਾਂ ਗੁਣਾਂ ਦੀ ਕਮਾਈ ਨਹੀਂ ਕਰਦੀ ਪਈ ਜਿਨ੍ਹਾਂ ਗੁਣਾਂ ਕਰਕੇ ਪ੍ਰਭੂ ਦਾ ਅਨੁਭਵ ਹੁੰਦਾ ਹੈ। ਪ੍ਰੇਮ ਨਾ ਚਾਖਿਆ ਮੇਰੀ ਤਿਸ ਨਾ ਬੁਝਾਨੀ। ਮੈਂ ਤੇ ਪ੍ਰਭੂ ਦੇ ਪ੍ਰੇਮ ਦਾ ਰਸ ਚਖਿਆ ਹੀ ਨਹੀਂ। ਮੈਂ ਤੇ ਦੁਨੀਆ ਦੇ ਚਸਕਿਆਂ ਵਿੱਚ ਹੀ ਪਈ ਹੋਈ ਹਾਂ। ਮੇਰੀ ਤਿਸ ਨਾ ਬੁਝਾਨੀ, ਮੇਰੀ ਦੁਨੀਆ ਦੀ ਤ੍ਰਿਸ਼ਨਾ ਹੀ ਨਹੀਂ ਮੁੱਕੀ। ਅਸੀਂ ਆਮ ਤੌਰ ਪੰਕਤੀ ਪੜ੍ਹਦੇ ਹਾਂ ਨਾ ਕਿ ਸੇ ਅੱਖੜੀਆਂ ਬੇਅੰਨ ਜਿਨੀ ਡਿਸੰਦੋ ਮਾਹ ਪਿਰੀ। ਪਰ ਇਹਦੀ ਪਹਿਲੀ ਪੰਕਤੀ ਨਹੀਂ ਪੜ੍ਹਦੇ, ਬੜੀ ਪਿਆਰੀ ਜਿਹੀ। ਕਹਿੰਦੇ ਨੇ, ਲੋਇਨ ਲੋਈ ਡਿਠ, ਪਿਆਸ ਨ ਬੁਝੈ ਮੂੰਹ ਕਣੀ। ਲੋਈ ਮੈਨੇ ਲੁਕਾਈ, ਸੰਸਾਰ ਦਾ ਚੰਦਰਾ ਮੋਹ। ਲੋਇਨ ਲੋਈ ਡਿਠ, ਇਹ ਅੱਖਾਂ ਮੇਰੀਆਂ ਦੁਨੀਆ ਨੂੰ ਦੇਖ ਕੇ ਹੀ ਚੁੰਧਿਆ ਗਈਆਂ ਨੇ, ਦੁਨੀਆ ਦੀ ਚਕਾਚੌਂਧ ਵਿੱਚ ਹੀ ਇੰਨੀਆਂ ਮਸਤ ਹੋ ਗਈਆਂ ਨੇ। ਲੋਇਨ ਲੋਈ ਡਿਠ, ਪਿਆਸ ਨਾ ਬੁਝੈ ਮੂੰਹ ਕਣੀ। ਮੈਨੂੰ ਇੰਨੀ ਪਿਆਸ ਲੱਗੀ ਦੁਨੀਆਦਾਰੀ ਦੀ ਕਿ ਬੁਝਦੀ ਨਹੀਂ। ਤੇ ਉਹ ਜਿਹੜੀਆਂ ਅੱਖਾਂ ਜਿਨ੍ਹਾਂ ਪ੍ਰਭੂ ਦਾ ਦਰਸ਼ਨ ਹੁੰਦਾ ਹੈ, ਉਹ ਤੇ ਗਿਆਨ ਦੀਆਂ, ਉਹਨਾਂ ਦੇ ਪਿੱਛੇ ਗਿਆਨ ਦੀ ਸੋਚ ਹੁੰਦੀ ਹੈ, ਗਿਆਨ ਵਾਲੀ ਮਨੋਬਿਰਤੀ ਹੁੰਦੀ ਹੈ। ਸੇ ਅੱਖੜੀਆਂ ਬੇਅੰਨ ਜਿਨੀ ਡਿਸੰਦੋ ਮਾਹ ਪਿਰੀ, ਜਿਨ੍ਹਾਂ ਨਾਲ ਮੇਰਾ ਪ੍ਰਭੂ ਪਰਮਾਤਮਾ ਦਿਸਦਾ ਹੈ, ਉਹ ਤੇ ਗਿਆਨ ਦੇ ਨੇਤਰ ਹਨ, ਉਹ ਤੇ ਮੇਰੇ ਕੋਲ ਹੈ ਹੀ ਨਹੀਂ ਹਨ। ਤੇ ਪ੍ਰੇਮ ਨਾ ਚਾਖਿਆ ਮੇਰੀ ਤਿਸ ਨਾ ਬੁਝਾਨੀ। ਮੈਂ ਤੇ ਪ੍ਰੇਮ ਦਾ ਰਸ ਚਖਿਆ ਹੀ ਨਹੀਂ, ਮੈਂ ਤੇ ਤ੍ਰਿਸ਼ਨਾ ਵਿੱਚ ਹੀ ਫਸੀ ਰਹੀ, ਮੇਰੀ ਦੁਨੀਆ ਦੀ ਤ੍ਰਿਸ਼ਨਾ ਨਹੀਂ ਮੁੱਕੀ। ਤੇ ਫਿਰ ਇਸ ਤਰ੍ਹਾਂ ਮੈਂ ਕਿਸ ਤਰ੍ਹਾਂ ਪ੍ਰਭੂ ਨੂੰ ਪ੍ਰਾਪਤ ਕਰਾਂਗੀ? ਗਿਆ ਸੋ ਜੋਬਨ ਧਨ ਪਛੁਤਾਨੀ। ਇਸੇ ਕਰਦੇ ਹੀ ਮੇਰੀ ਜ਼ਿੰਦਗੀ ਦੀ ਜਵਾਨੀ, ਭਾਵ ਮੇਰਾ ਜੋਬਨ, ਭਾਵ ਮੇਰਾ ਉਹ ਅਵਸਥਾ ਜਿਸ ਵਿੱਚ ਮੈਂ ਚੜ੍ਹਦੀ ਕਲਾ ਵਿੱਚ ਜਾ ਸਕਦੀ ਸਾਂ, ਜਾਗਰਤ ਅਵਸਥਾ ਜਿਉ ਸਕਦੀ ਸਾਂ, ਉਹ ਸਮਾਂ ਮੇਰਾ ਜ਼ਿੰਦਗੀ ਦਾ ਵਿਹਾ ਜਾ ਰਿਹਾ ਹੈ। ਇਸ ਲਈ ਗਿਆ ਸੋ ਜੋਬਨ ਧਨ ਪਛੁਤਾਨੀ। ਫਿਰ ਮੈਂ ਹੁਣ ਜੀਵ ਆਤਮਾ ਰੂਪੀ ਇਸਤਰੀ ਪਛਤਾਉਂਦੀ ਹਾਂ ਕਿ ਮੈਂ ਕਿਉਂ ਇਸ ਝੂਠੇ ਸੰਸਾਰ ਨਾਲ ਲੱਗੀ ਰਹੀ ਹਾਂ, ਮੈਂ ਸੱਚ ਨੂੰ ਕਿਉਂ ਨਹੀਂ ਅਪਣਾਇਆ। ਫੇਰ ਅਜੈ ਸੋ ਜਾਗੂੰ ਆਸ ਪਿਆਸੀ, ਭਈ ਲੈ ਉਦਾਸੀ ਰਹੂੰ ਉਨਾਸੀ। ਹੁਣ ਇੱਕੋ ਹੀ ਤਰੀਕਾ ਹੈ ਕਿ ਅਜੇ ਵੀ ਮੌਕਾ ਹੈ, ਅਜੂ ਕਛ ਬਿਗੜਿਓ ਨਹੀਂ, ਅਜੇ ਕੁਝ ਵਿਗੜਿਆ ਨਹੀਂ, ਸੰਭਾਲ ਲੈ ਆਪਣਾ ਆਪ। ਅਜੈ ਸੋ ਜਾਗੂੰ ਆਸ ਪਿਆਸੀ, ਅਜੇ ਵੀ ਮੇਰੇ ਅੰਦਰ ਆਸ ਹੈ ਕਿ ਅਜੇ ਵੀ ਕਦੇ ਮੈਂ ਜਾਗਰਤ ਅਵਸਥਾ 'ਚ ਆ ਜਾਵਾਂ। ਇਹ ਮੋਹ ਮਾਇਆ ਦਾ ਜਿਹੜਾ ਜਾਲ ਮੇਰੇ ਉੱਤੇ ਹੈ, ਇਹਦੇ ਕੋਲੋਂ ਮੈਂ ਬਚ ਕੇ, ਹਉਮੈ ਤੋਂ ਮੁਕਤ ਹੋ ਕੇ, ਦੂਜੇ ਭਾਵ ਤੋਂ ਮੁਕਤ ਹੋ ਕੇ ਸੱਚੇ ਦਿਲੋਂ ਪ੍ਰਭੂ ਨਾਲ ਪਿਆਰ ਕਰਾਂ। ਆਸ ਪਿਆਸੀ, ਜਿਹੜੀ ਮੇਰੀ ਆਸ ਹੈ ਤੇ ਪਿਆਸੀ ਹਾਂ, ਇਹ ਮੇਰੀ ਬੁੱਝ ਜਾਏ। ਭਈ ਲੈ ਉਦਾਸੀ ਰਹੂੰ ਨਿਰਾਸੀ। ਮੈਂ ਦੁਨੀਆ ਦੇ ਪਾਸੋਂ ਉਦਾਸੀ ਧਾਰਨ ਕਰ ਲਵਾਂ, ਘਰ ਬਾਰ ਤਿਆਗਣ ਦੀ ਲੋੜ ਨਹੀਂ। ਦੁਨੀਆ ਵਿੱਚ ਰਹਿੰਦੀ ਹੋਈ ਦੁਨੀਆ ਦੀ ਪਕੜ, ਦੁਨੀਆ ਦੀ ਖਿੱਚ ਮੇਰੇ ਅੰਦਰੋਂ ਮੁੱਕ ਜਾਵੇ ਔਰ ਮੈਂ ਦੁਨੀਆ ਦੇ ਪਾਸੋਂ ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ, ਐਸੀ ਰਹੂੰ ਨਿਰਾਸੀ। ਇੱਥੇ ਨਿਰਾਸੀ ਤੋਂ ਭਾਵ ਨਿਰਾਸ਼ਾ ਵਾਲਾ ਜੀਵਨ ਨਹੀਂ ਹੁੰਦਾ। ਨਿਰਾਸੀ ਭਾਵ ਬੇਲੋੜੀਆਂ ਆਸਾਂ ਨਹੀਂ ਬੰਨ੍ਹਣੀਆਂ। ਜ਼ਰੂਰਤ ਤੋਂ ਵੱਧ ਅੰਦਰ ਜਿਹੜੀ ਤ੍ਰਿਸ਼ਨਾ ਦੀ ਅੱਗ ਹੈ, ਉਹਨੂੰ ਬੁਝਾ ਲੈਣਾ, ਇਹ ਹੈ ਨਿਰਾਸੀ ਹੋਣਾ। ਤੇ ਫਿਰ ਪਹਿਲੀ ਰਹਾਉ ਵਿੱਚ ਇਹ ਆਇਆ ਸੀ ਕਿ ਮੈਂ ਜਾਗਰਤ ਅਵਸਥਾ ਨਹੀਂ ਹਾਂ, ਮੈਂ ਗਫਲਤ ਦੀ ਨੀਂਦ ਵਿੱਚ ਸੁੱਤੀ ਹੋਈ ਹਾਂ ਤੇ ਮੈਂ ਕੰਤ ਨੂੰ ਪਿਆਰੀ ਕਿਵੇਂ ਲੱਗਾਂਗੀ? ਦੂਈ ਵੀ ਸੀ, ਦੂਈ ਰਹਾਉ ਦੀ ਪੰਕਤੀ ਕਿ ਮੇਰਾ ਕੀ ਬਣੇਗਾ ਮੇਰੀ ਮਾਂ, ਮੈਨੂੰ ਤੇ ਦਰਸ਼ਨ ਦੀ ਬੜੀ ਭੁੱਖ ਹੈ, ਬੜੀ ਪਿਆਸ ਹੈ ਦਰਸ਼ਨਾਂ ਦੀ। ਫਿਰ ਤੀਜੀ ਰਹਾਉ ਦੀ ਪੰਕਤੀ 'ਚ ਆਇਆ ਕਿ ਅਜੇ ਵੀ ਮੌਕਾ ਹੈ ਕਿ ਮੈਂ ਦੁਨੀਆ ਦੀ ਭੁੱਖ ਪਿਆਸ ਤਿਆਗ ਕੇ, ਨਿਰਾਸ਼ ਹੋ ਕੇ ਦੁਨੀਆ ਵਾਲੇ ਪਾਸੋਂ ਰੱਬੀ ਨਾਮ ਦੀ ਆਸ ਮਨ ਵਿੱਚ ਰੱਖ ਕੇ ਪ੍ਰਭੂ ਨਾਲ ਸੱਚੇ ਦਿਲੋਂ ਪਿਆਰ ਕਰਾਂ, ਗੁਰੂ ਦੀ ਗੱਲ ਪੂਰੀ ਤੌਰ ਤੇ ਮੰਨ ਕੇ ਕਰਾਂ। ਹਉਮੈ ਖੋਇ ਕਰੇ ਸ਼ਿੰਗਾਰ, ਫਿਰ ਹੋਏਗਾ ਆਪਣੇ ਅੰਦਰੋਂ ਮੈਂ ਖਤਮ ਹੋਏਗੀ। ਉਹ ਮੈਂ ਮੈਂ ਵਾਲੀ ਅਵਸਥਾ, ਜਬ ਲਗ ਮੇਰੀ ਮੇਰੀ ਕਰੈ ਤਬ ਲਗ ਕਾਜ ਏਕ ਨਹੀਂ ਸਰੈ। ਜਬ ਮੇਰੀ ਮੇਰੀ ਮਿਟ ਜਾਏ ਤਬ ਪ੍ਰਭ ਕਾਜ ਸਵਾਰੇ ਆਏ। ਤੇ ਹਉਮੈ ਜਦੋਂ ਅੰਦਰੋਂ ਜਾਏ, ਆਪਣੀ ਮੈਂ ਮੇਰੀ ਮੁੱਕੇ, ਖੋਇ ਕਰੇ ਸ਼ਿੰਗਾਰ, ਤੇ ਫਿਰ ਗੁਣਾਂ ਦਾ ਸ਼ਿੰਗਾਰ ਕਰੇ। ਕਿਹੜੇ ਗੁਣ? ਜਿਨ੍ਹਾਂ ਦਾ ਗੱਲ ਉੱਪਰ ਆਇਆ ਸੀ, ਗੁਣ ਕਰ ਧੋਵਾਂ, ਮੈਂ ਕਿੱਥੋਂ ਗੁਣ ਇਕੱਠੇ ਕਰਾਂ ਤੇ ਆਪਣੇ ਅੰਦਰੋਂ ਏਕ ਨਾ ਭਰੀਆ, ਮੈਂ ਇੱਕ ਔਗੁਣ ਨਾਲ ਨਹੀਂ ਭਰੀ, ਕਈਆਂ ਔਗੁਣਾਂ ਨਾਲ ਭਰੀ ਹੋਈ ਹਾਂ, ਮੈਂ ਆਪਣਾ ਆਪ ਨੂੰ ਧੋ ਲਵਾਂ। ਹਉਮੈ ਖੋਇ ਕਰੇ ਸ਼ਿੰਗਾਰ, ਤੋ ਕਾਮਨ ਸੇਜੈ ਰਵੈ ਪਤਾਰ। ਫਿਰ ਇਹ ਜੀਵਾਤਮਾ ਰੂਪੀ ਇਸਤਰੀ ਉਸ ਪਰਮਾਤਮਾ ਦੀ ਸੇਜ, ਹਿਰਦਾ ਰੂਪੀ ਸੇਜ ਤੋਂ ਇਸ ਯੋਗ ਬਣਾ ਦੇਵੇ ਕਿ ਇਸ ਹਿਰਦੇ ਦੀ ਸੇਜ ਤੋਂ ਉਸ ਪਰਮਾਤਮਾ ਦਾ ਅਨੁਭਵ ਹੋ ਜਾਵੇ, ਆਪਣੇ ਅੰਦਰੋਂ ਮਹਿਸੂਸ ਹੋਵੇ, ਹਿਰਦੇ ਸੇਜ ਨੂੰ ਪਰਮਾਤਮਾ ਦਾ ਪਿਆਰ, ਪਰਮਾਤਮਾ ਦਾ ਅਨੁਭਵ ਜਿਹੜਾ ਹੈ, ਉਸ ਦਾ ਆਨੰਦ ਮਾਣੇ, ਆਪਣੇ ਹਿਰਦੇ ਚੋਂ ਪ੍ਰਭੂ ਨੂੰ ਪਛਾਣ ਲਵੇ। ਇਹ ਤਾਂ ਹੀ ਹੋ ਸਕਦਾ ਹੈ ਕਿ ਮੈਂ ਆਪਣੀ ਹਉਮੈ, ਇਹ ਦੂਜੇ ਭਾਵ ਦਾ ਤਿਆਗ ਕਰ ਲਵਾਂ। ਤੋ ਨਾਨਕ ਕੰਤੈ ਮਨ ਪਾਵੈ, ਛੋਡ ਵਡਿਆਈ ਆਪਣੇ ਖਸਮ ਸਮਾਵੈ। ਇਹ ਹੁਣ ਆਖਰੀ ਪੰਕਤੀ 'ਚ ਪੂਰੇ ਸਵਾਲਾਂ ਦਾ ਜਵਾਬ ਹੈ। ਤੋ ਨਾਨਕ ਕੰਤੈ ਮਨ ਪਾਵੈ। ਹੇ ਨਾਨਕ, ਤਾਂ ਹੀ ਜਾ ਕੇ ਇਹ ਜੀਵਾਤਮਾ ਰੂਪੀ ਇਸਤਰੀ ਉਸ ਕੰਤਪਤੀ ਪਰਮਾਤਮਾ ਨੂੰ ਪਾ ਸਕਦੀ ਹੈ, ਉਹਦੇ ਨਜ਼ਰਾਂ 'ਚ ਕਬੂਲ ਹੋ ਸਕਦੀ ਹੈ। ਛੋਡ ਵਡਾਈ ਆਪਣੇ ਖਸਮ ਸਮਾਵੈ। ਦੁਨਿਆਵੀ ਵਡਿਆਈਆਂ ਦੀ ਜਿਹੜੀਆਂ ਭੁੱਖਾਂ ਪਿਆਸਾਂ ਨੇ, ਮੈਂ ਇਹ ਕਮਾਵਾਂ, ਉਹ ਕਮਾਵਾਂ, ਮੈਂ ਸਾਰੀ ਦੁਨੀਆ ਤੋਂ ਅੱਗੇ ਹੋਵਾਂ, ਸਭ ਮੇਰੇ ਪਿੱਛੇ ਰਹਿ ਜਾਣ, ਇਹ ਜਿਹੜੀ ਹੈ ਵਡਿਆਈ ਪ੍ਰਾਪਤ ਕਰਨੀ, ਦੁਨੀਆ ਦੇ ਮਾਣ ਵਡਿਆਈਆਂ ਪਿੱਛੇ ਪੈ ਜਾਣਾ, ਇਹਦਾ ਜਿੰਨੀ ਦੇਰ ਤਿਆਗ ਕਰਕੇ, ਇਸ ਹਉਮੈ ਦਾ ਤਿਆਗ ਕਰਕੇ ਉਹ ਨਿਰੋਲ ਪ੍ਰਭੂ ਦੀ ਬੰਦਗੀ ਵਾਲੇ ਪਾਸੇ ਨਹੀਂ ਜੁੜਦੀ। ਉਹ ਇਹ ਮਹਿਸੂਸ ਕਰੇ ਕਿ ਪਰਮਾਤਮਾ ਇਤਨਾ ਬੇਅੰਤ ਹੈ, ਉਹਦੇ ਵਡਿਆਈਆਂ ਸਾਹਮਣੇ ਮੇਰੀ ਕੋਈ ਵਡਿਆਈ ਨਹੀਂ। ਜੇ ਕੋਈ ਵਡਿਆਈ ਪ੍ਰਾਪਤ ਹੋ ਜਾਵੀ ਤੇ ਇਹ ਵੀ ਉਹਦੀ ਬਖਸ਼ਿਸ਼ ਹੈ, ਉਹਦੀ ਮਿਹਰ ਹੈ। ਇਸ ਲਈ ਕਿਹੜੀ ਵਡਿਆਈ ਦਾ ਜੀਵ ਮਾਣ ਕਰ ਸਕਦਾ ਹੈ? ਇਹ ਮਾਣ ਅਪਮਾਨ ਦਾ ਤਿਆਗ ਕਰਕੇ ਤੋ ਨਾਨਕ ਕੰਤੈ ਮਨ ਪਾਵੈ, ਫਿਰ ਉਸ ਪਰਮਾਤਮਾ ਦੇ ਚਰਨਾਂ ਵਿੱਚ ਪ੍ਰਾਪਤੀ ਹੋ ਸਕਦੀ ਹੈ, ਉਸ ਨੂੰ ਕਬੂਲ ਹੋ ਸਕਦੀ ਹੈ। ਛੋਡ ਵਡਾਈ ਆਪਣੇ ਖਸਮ ਸਮਾਵੈ। ਇਹ ਦੁਨਿਆਵੀ ਵਡਿਆਈਆਂ ਛੱਡ ਕੇ ਆਪਣੇ ਖਸਮ ਪਰਮਾਤਮਾ ਵਿੱਚ ਸਮਾ ਸਕਦੀ ਹੈ, ਜੇ ਇਹ ਦੂਜਾ ਭਾਵ ਤਿਆਗ ਕਰਕੇ, ਹਉਮੈ ਤਿਆਗ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।